ਕਿਸਾਨ ਵੀਰੋ ਜਾਗੋ, ਨਕਲੀ ਡੀਏਪੀ ਲੈਣ ਤੋਂ ਬਚੋ। ਜਿਹੜਾ ਡੀਏਪੀ ਨਕਲੀ ਦਾ ਰੋਲਾ ਪਿਆ ਹੋਇਆ ਹੈ, ਇਸ ਬਾਰੇ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਆਹ ਡੀਏਪੀ ਦੇ ਗੱਟੇ ਜਿਹੜੇ ਸਾਡੇ ਪਿੰਡ ਵੀ ਪਹੁੰਚੇ ਨੇ, ਜਿਹੜੇ ਭਰਾ ਨੇ ਇਹ ਗੱਟੇ ਮੰਗਵਾਏ ਨੇ ਉਹ ਇਸ ਟਾਈਮ ਰਣਜੀਤ ਸਿੰਘ ਰਾਣਾ, ਜਿਹੜਾ ਸਾਡੇ ਪਿੰਡ ਤੋਂ ਹੀ ਹੈ, ਆੜ੍ਹਤੀ ਹੈ ਤੇ ਪਿੰਡ ਝੁੜਖੇੜਾ। ਪਹਿਲਾਂ ਤੁਹਾਨੂੰ ਰਣਜੀਤ ਸਿੰਘ ਨਾਲ ਗੱਲ ਕਰਵਾ ਦਿੰਨੇ ਆ ਆੜ੍ਹਤੀ ਵੀਰ ਤੋਂ ਹੀ ਵੀ ਇਹ ਕੀ ਏ, ਉਸ ਤੋਂ ਬਾਅਦ ਅਗਲੇ ਮੁੱਦੇ ਤੇ ਤੁਹਾਡੇ ਨਾਲ ਗੱਲ ਕਰਨੇ ਆ। ਮਾੜਾ ਕੈਮਰਾਮੈਨ ਨੂੰ ਕਹਾਂਗਾ ਥੋੜਾ ਅੱਗੇ ਆ ਜਾ। ਰਾਣੇ ਵੀਰ, ਆ ਜਿਹੜੇ ਗੱਟੇ ਨੇ, ਇਹ ਤੁਹਾਨੂੰ ਕਦੋਂ ਪਤਾ ਲੱਗਾ ਵੀ ਇਹ ਜਿਹੜੇ ਗੱਟੇ ਨੇ ਇਹਨਾਂ ਵਿੱਚ ਖਾਦ ਸਹੀ ਨਹੀਂ ਹੈ?
ਹਾਂਜੀ, ਇਹ ਪ੍ਰਧਾਨ ਜੀ, ਅਸੀਂ ਨਾ ਕਿਸੇ ਡੀਲਰ ਨਾਲ ਰਾਜਸਥਾਨ 'ਚ ਗੱਲ ਹੋਈ ਸੀ ਵੀ ਅਸੀਂ ਆਪਦੇ ਜ਼ਿਮੀਂਦਾਰਾਂ ਨੂੰ ਡੀਏਪੀ ਖਾਦ ਦੇਣੀ ਜੋ ਕਿ ਸਾਡੇ ਇਲਾਕੇ ਵਿੱਚ ਨਹੀਂ ਮਿਲ ਰਹੀ। ਉਹ ਕਹਿੰਦਾ ਜੀ ਡੀਏਪੀ ਤੁਹਾਡੇ ਕੋਲੇ ਪਹੁੰਚਾ ਦਿੰਦੇ ਜੀ। ਇਫਕੋ ਦੀ ਡੀਏਪੀ ਦੀ ਗੱਲ ਹੋ ਕੇ ਸਾਡੇ ਨਾਲ ਉਹਨੇ ਸਾਨੂੰ ਸੱਦਿਆ, ਸਾਡੇ ਨਾਲ ਡੀਲ ਕੀਤੀ ਤੇ ਸਾਡੇ ਤੋਂ ਉਹਨੇ ਖਾਤੇ ਦੇ ਵਿੱਚ ਪੈਸੇ ਲਏ ਆ। ਅਸੀਂ ਖਾਤੇ ਦੇ ਵਿੱਚ ਜਦੋਂ ਪੈਸੇ ਪਾ ਦਿੱਤੇ ਆ ਤੇ ਉਹਨੇ ਸਾਡੇ ਕੋਲੇ ਆ ਖਾਦ ਭੇਜ ਦਿੱਤੀ। ਜਦੋਂ ਅਸੀਂ ਲਵਾਈ ਹੈ, ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਵੀ ਇਹ ਖਾਦ ਡੀਏਪੀ ਜਿਹੜੀ ਹੈ ਇਹ ਅਸਲੀ ਹੈਗੀ ਨਹੀਂ। ਇਹ ਪੰਜ ਸੌ ਰੁਪਏ ਵਾਲਾ ਗੱਟਾ ਜੋ ਕਿ ਸਾਢੇ ਤੇਰਾਂ ਸੌ ਦੇ ਹਿਸਾਬ ਨਾਲ ਸਾਡੇ ਤੋਂ ਉਹਨੇ ਪੈਸੇ ਲਏ ਨੇ ਤੇ ਇਹ ਜਿਹੜੀ ਖਾਦ ਹੈ ਇਹ ਨਕਲੀ ਨਿਕਲੀ ਏ ਤੇ ਸਾਡੇ ਕੋਲੋਂ ਜਿਹੜੇ ਪੈਸੇ ਉਹ ਪੱਕੇ ਦੇ ਵਿੱਚ ਉਹਨੇ ਪੈਸੇ ਲਏ ਹੋਏ ਆ, ਉਹ ਅਸੀਂ ਤੁਹਾਨੂੰ ਖਾਤੇ ਦੀਆਂ ਪ੍ਰਧਾਨ ਜੀ ਸਟੇਟਮੈਂਟਾਂ ਦੇ ਦਿੰਦੇ ਹਾਂ।
ਤੇ ਤੁਹਾਡੇ ਕੋਲ ਕਿੰਨੇ ਪੈਸੇ ਲਏ ਨੇ?
ਸਾਡੇ ਕੋਲ ਟੋਟਲ ਸਾਢੇ ਤੇਰਾਂ ਸੌ ਦੇ ਹਿਸਾਬ ਨਾਲ ਲਏ ਆ ਜੀ ਪੈਸੇ, ਜੋ ਕਿ ਤਕਰੀਬਨ ਸਾਢੇ ਤਿੰਨ ਸੌ ਗੱਟਾ ਆਇਆ, ਸਾਢੇ ਚਾਰ ਲੱਖ ਰੁਪਇਆ ਬਣਦਾ ਹੈ।
ਕਿੰਨੇ ਪੈਸੇ? ਨਹੀਂ, ਟੋਟਲ ਕਿੰਨੇ ਲਏ ਇਹਨਾਂ ਨੇ?
ਟੋਟਲ ਸਾਢੇ ਚਾਰ ਲੱਖ ਰੁਪਇਆ ਬਣਦਾ, ਜੋ ਕਿ ਤਿੰਨ ਲੱਖ ਰੁਪਇਆ ਮੇਰੇ ਕੋਲੇ ਆ। ਉਹ ਆਰਟੀਜੀਐਸ ਖਾਤੇ ਦੇ ਵਿੱਚੋਂ ਟ੍ਰਾਂਸਫਰ ਐਂਟਰੀ ਹੈਗੀ ਸਾਡੇ ਕੋਲ।
ਅੱਛਾ, ਉਹ ਤੁਸੀਂ ਆਪਦੇ ਇਕੱਲੇ ਖਾਤੇ 'ਚ ਕਰਵਾਈ?
ਮੇਰੇ ਖਾਤੇ ਦੇ ਵਿੱਚੋਂ ਤੇ ਇੱਕ ਮੇਰੇ ਨਾਲ ਹੋਰ ਸੀਗਾ ਮੁੰਡਾ, ਉਹਦੇ ਖਾਤੇ ਦੇ ਵਿੱਚੋਂ ਹੋਈ ਹੈ ਟ੍ਰਾਂਸਫਰ ਐਂਟਰੀ।
ਆਹ ਦੇਖ ਲਓ, ਆੜ੍ਹਤੀ ਵੀਰ ਦੇ ਕੋਲੋਂ ਹੀ ਤੁਹਾਨੂੰ ਸਾਬਤ ਕਰਾਤਾ ਹੈ ਕਿਵੇਂ ਕਿਸਾਨਾਂ ਨਾਲ ਵੱਡਾ ਧੋਖਾ ਹੋ ਰਿਹਾ। ਸਰਕਾਰਾਂ ਦੇ ਇਸ ਪਾਸੇ ਖਿਆਲ ਨਹੀਂ। ਆੜ੍ਹਤੀ ਵੀ ਠੀਕ ਨੇ, ਜਦੋਂ ਜਿਹੜੇ ਕਿਸਾਨ ਇਹਨਾਂ ਕੋਲ ਜਾਂਦੇ ਨੇ ਸਾਨੂੰ ਖਾਦ ਮੰਗਵਾ ਕੇ ਦਿਓ, ਇਹਨਾਂ ਦਾ ਖਾਦ ਮੰਗਵਾ ਕੇ ਦੇਣੀ, ਅੱਗੋਂ ਖਾਦ ਅਸਲੀ ਆਉਣੀ ਕਿ ਨਕਲੀ ਆਉਣੀ ਉਹ ਤਾਂ ਬਾਅਦ ਦੀ ਗੱਲ ਏ। ਜਦੋਂ ਰਾਜਸਥਾਨ 'ਚ ਰੋਲਾ ਪਿਆ ਵੀ ਨਕਲੀ ਖਾਦ ਦਾ ਜ਼ਖੀਰਾ ਫੜਿਆ ਗਿਆ ਤੇ ਇਹਨਾਂ ਨੂੰ ਵੀ ਪਤਾ ਲੱਗਾ ਵੀ ਅਸੀਂ ਤਾਂ ਆਪ ਰਾਜਸਥਾਨ ਨੂੰ ਲਿਆਂਦੀ ਖਾਦ, ਤੇ ਇਹਨਾਂ ਮਹਿਸੂਸ ਕੀਤਾ ਵੀ ਸਾਡੇ ਨਾਲ ਵੀ ਬੜਾ ਵੱਡਾ ਧੋਖਾ ਹੋਇਆ। ਇਹਨਾਂ ਨੇ ਮੈਨੂੰ ਲੱਗਦਾ ਪੈਸੇ ਤਾਂ ਜ਼ਿਆਦਾ ਨਹੀਂ ਆਪਾਂ ਖਾਤੇ 'ਚ ਪਾਏ ਹੁੰਦੇ।
ਨਹੀਂ, ਤਿੰਨ ਲੱਖ ਰੁਪਇਆ ਮੇਰੇ ਖਾਤੇ 'ਚੋਂ ਗਿਆ, ਇੱਕ ਲੱਖ ਸੱਠ ਹਜ਼ਾਰ ਰੁਪਇਆ ਹੋਰ ਕਿਸੇ ਦੇ ਖਾਤੇ 'ਚੋਂ ਗਿਆ।
ਕਿੰਨੇ ਟੋਟਲ ਕਿੰਨੇ ਗੱਟੇ ਆਪਣੇ ਕੋਲ ਆ ਗਏ ਨੇ?
ਤਿੰਨ ਸੌ ਗੱਟਾ, ਸਾਢੇ ਤਿੰਨ ਸੌ ਗੱਟਾ।
ਬਾਕੀ ਗੱਟੇ ਉਹਨੇ ਦੇਣੇ ਸੀ।
ਬਾਕੀ ਗੱਟੇ ਉਹਨੇ ਦੇਣੇ ਸੀ। ਸੌ ਗੱਟਾ ਸਾਡੇ ਕੋਲੇ ਪਿਆ, ਮੌਜੂਦ ਪਿਆ ਹੋਇਆ।
ਦੇਖੋ ਕਿਸਾਨ ਕੀ ਕਰੇਗਾ? ਕਿਸਾਨ ਖੁਦਕੁਸ਼ੀ ਨਾ ਕਰੇ ਤੇ ਹੋਰ ਕੀ ਕਰੇਗਾ? ਆਹ ਖਾਦ ਜਿਹਦੇ ਝੋਨੇ 'ਚ ਪੈਂਦੀ ਉਹਦਾ ਝੋਨਾ ਕਿੱਥੋਂ ਨਿਕਲਦਾ? ਜਿਹਦੀ ਕਣਕ 'ਚ ਪੈਂਦੀ ਉਹਦੀ ਕਣਕ ਕਿੱਥੋਂ ਨਿਕਲਦੀ? ਜਿਹਦੇ ਕਿੰਨੂ ਵਾਲੇ ਬਾਗ 'ਚ ਪੈਂਦੀ ਉਹਦੇ ਕਿੰਨੂ ਕੀ ਮੋਟੇ ਹੋਣੇ ਸੀ? ਕਿੱਡਾ ਵੱਡਾ ਸਾਡੇ ਦੇਸ਼ ਵਿੱਚ ਆਹ ਨਕਲੀ ਡੀਏਪੀ ਵਾਲਾ ਨੈਟਵਰਕ ਚੱਲ ਰਿਹਾ ਹੈ। ਇਹ ਬੜੀ ਸ਼ਰਮ ਵਾਲੀ ਗੱਲ ਹੈ। ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ ਖੁਦ ਫੋਨ ਕਰਕੇ ਇਹਦੇ ਬਾਰੇ ਜਾਣਕਾਰੀ ਦਿੱਤੀ ਜੀ, ਇਹ ਜ਼ਖੀਰਾ ਬੜਾ ਵੱਡਾ ਨਕਲੀ ਜਿਹੜਾ ਡੀਏਪੀ ਦਾ ਆ ਰਿਹਾ ਤੇ ਤੁਹਾਨੂੰ ਉਹ ਮੇਰੇ ਦੱਸਣ ਦੀ ਲੋੜ ਹੀ ਨਹੀਂ, ਆੜ੍ਹਤੀ ਵੀਰ ਨੇ ਖੁਦ ਹੀ ਦੱਸਤਾ। ਇਹਨਾਂ ਦੇ ਨਾਲ ਜਿਹੜਾ ਪਾਰਟਨਰ ਏ, ਉਹਨੇ ਵੀ ਜਦੋਂ ਸਾਡੇ ਨਾਲ ਗੱਲਬਾਤ ਕੀਤੀ, ਇਹਨੇ ਰਾਣੇ ਵੀਰ ਨੇ ਕਰਾਈ, ਉਹ ਆਂਦਾ ਵੀ ਇਹ ਸਾਨੂੰ ਤਾਂ ਉਦੋਂ ਹੀ ਪਤਾ ਲੱਗ ਗਿਆ ਵੀ ਸਾਡੇ ਨਾਲ ਧੋਖਾ ਹੋ ਗਿਆ, ਨਕਲੀ ਖਾਦ ਸਾਨੂੰ ਜਿਹੜੀ ਇਹ ਮਿਲੀ ਏ, ਪਰ ਪੈਸੇ ਸਾਡੇ ਤੋਂ ਅਸਲੀ ਖਾਦ ਦੇ ਲੈ ਗਏ ਨੇ। ਇਦੋਂ ਵੱਡਾ ਧੋਖਾ ਕਿਸਾਨ ਨਾਲ ਕੀ ਹੋਵੇਗਾ? ਹੁਣ ਇੱਥੇ ਆਪਾਂ ਆੜ੍ਹਤੀਆਂ ਨੂੰ ਕਹਿ ਦਈਏ, ਇੱਥੇ ਆੜ੍ਹਤੀ ਦਾ ਮੈਨੂੰ ਨਹੀਂ ਲੱਗਦਾ, ਜਿਵੇਂ ਦੱਸ ਰਹੇ ਨੇ ਵੀ ਅਸੀਂ ਤਾਂ ਅਸਲੀ ਲਿਆਏ ਆ, ਪੈਸੇ ਦੇ ਕੇ ਲਿਆਏ ਆ, ਤੇ ਵੱਡੀ ਗੱਲ ਇਹ ਪੱਕੇ 'ਚ ਦੇ ਕੇ ਲਿਆਏ ਨੇ ਵੀ ਇਹਨਾਂ ਕੋਲ ਨਗਦ ਨਹੀਂ ਲਿਆਂਦੀ।
ਆੜ੍ਹਤੀ ਤਾਂ ਪੈਸੇ ਦੇਣੇ ਨੇ, ਪੈਸੇ ਦੇਣੇ। ਹਾਂ, ਪੱਕੇ ਚ ਦੇ।
ਪਰ ਬੜੀ ਸ਼ਰਮ ਵਾਲੀ ਸਾਡੇ ਦੇਸ਼ ਦੀਆਂ ਸਰਕਾਰ ਜਿਹੜੀ ਹੈ ਜਾਂ ਪੰਜਾਬ ਦੀ ਸਰਕਾਰ ਹੈ, ਜਿਹੜੀਆਂ ਰਾਜਾਂ ਦੀਆਂ ਸਰਕਾਰਾਂ ਦੀ ਸ਼ਰਮ ਵਾਲੀ ਗੱਲ ਹੈ, ਜੇ ਐਵੇਂ ਨਕਲੀ ਡੀਏਪੀ ਖਾਦਾਂ ਆਉਣਗੀਆਂ ਤਾਂ ਕਿਸਾਨ ਕਿਵੇਂ ਬਚੇਗਾ?
ਹਾਂ, ਪੈਸੇ ਦਿੱਤੇ ਪੱਕੇ।
ਇਹ ਪਾਣੀ 'ਚ ਪਾਇਆ ਜਾਂ ਇਹਨੂੰ ਫੂਕ ਮਾਰਿਆ ਸਿੱਲੀ ਨਹੀਂ ਹੁੰਦੀ, ਐਂ ਹੀ ਰਹਿੰਦੀ ਜਿਵੇਂ ਕਿ ਪੱਥਰ ਹੈ ਇਹ, ਨਿਰੀ ਮਿੱਟੀ।
ਕਿਸਾਨ ਵੀਰੋ ਜਾਗੋ, ਨਕਲੀ ਡੀਏਪੀ ਲੈਣ ਤੋਂ ਬਚੋ। ਤੇ ਖੇਤੀਬਾੜੀ ਅਫਸਰ ਨੂੰ ਕਹਾਂਗਾ, ਡੇਢ ਸੌ ਗੱਟਾ ਝੁਰਖੜੇ ਪਿਆ, ਜਿਹੜਾ ਬਾਕੀ ਗੱਟੇ ਕਿੱਥੇ ਪਏ ਨੇ?
ਹਾਂ ਦੇ। ਬਾਕੀ ਬੱਲੂਆਂ ਨੇ ਪਏ।
ਬਾਕੀ ਬੱਲੂਆਂ ਨੇ ਗੱਟੇ ਪਏ ਨੇ। ਉਹ ਤੁਸੀਂ ਜਦੋਂ ਆੜ੍ਹਤੀ ਵੀਰ ਖੁਦ ਕਹਿ ਰਿਹਾ, ਮਹਿਕਮੇ ਦਾ ਹੱਕ ਬਣਦਾ ਸਾਰੇ ਗੱਟੇ ਤੁਰੰਤ ਆਪਦੀ ਹਿਫਾਜ਼ਤ 'ਚ ਲੈ ਕੇ ਇਹਦੇ ਤੇ ਜਿਹੜੀ ਬਣਦੀ ਸਖਤ ਤੋਂ ਸਖਤ ਕਾਰਵਾਈ ਕਰੇ, ਕਿਸਾਨਾਂ ਨਾਲ ਧੋਖਾ ਨਾ ਹੋਵੇ।
ਹੈਲੋ, ਮੈਂ ਪਿੰਡ ਹੀ ਸੀ ਅਜੇ। ਕਿਵੇਂ
ਸਾਢੇ ਤੇਰਾਂ ਸੌ ਦਾ ਗੱਟਾ ਕਿਸਾਨ ਨੂੰ ਮਿਲਦਾ ਤੇ ਉਹਦੇ ਵਿੱਚ ਵੀ ਧੋਖਾ, ਇਸ ਤੋਂ ਵੱਡੀ ਸ਼ਰਮ ਵਾਲੀ ਕੀ ਗੱਲ ਹੋ ਸਕਦੀ?
ਫੁੱਲ ਹੋ ਗਈਆਂ? ਕਿਵੇਂ?
ਮੈਂ ਆਸ ਕਰਨਾ ਜਿੰਨੇ ਭਰਾ ਦੇਖ ਰਹੇ ਨੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਗੇ, ਸ਼ਾਇਦ ਸਾਡੀ ਸੁੱਤੀ ਬੋਲੀ ਸਰਕਾਰ ਜਾਗ ਜੇ।
ਅੱਛਾ, ਹੁਣ ਮੈਂ ਤੁਹਾਨੂੰ ਸੈਂਡ ਕਰ ਦੇਣਾ, ਤੁਸੀਂ ਕਰਾ ਹੀ ਦਵੋ।
ਮੈਂ ਫਿਰ ਕਹਿ ਰਿਹਾ,
ਰਾਜਸਥਾਨ ਵਾਲਿਆਂ ਨੂੰ।
ਇਹ ਰਾਜਸਥਾਨ ਵਾਲੇ ਕਿਸਾਨ ਵੀਰਾਂ ਨੂੰ ਕਹਿ ਰਿਹਾ ਵੀ ਆਹ ਰਾਜਸਥਾਨੋਂ ਆਈ ਖਾਦ। ਤੇ ਦੂਜੇ ਨੰਬਰ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਫਿਰ ਜਾਣੂ ਕਰਵਾ ਦਿਆਂ, ਪੰਜਾਬ ਦਾ ਮੌਜੂਦਾ ਖੇਤੀਬਾੜੀ ਮੰਤਰੀ ਜਥੇਦਾਰ ਗੁਰਮੀਤ ਸਿੰਘ ਖੁੱਡੀਆਂ, ਉਹਦੇ ਨੰਬਰ ਤੇ ਫੋਨ ਕਰਕੇ ਸਾਰੀ ਗੱਲ ਦੱਸੀ ਏ।
ਮੈਂ ਤੈਨੂੰ ਸੈਂਡ ਕਰ ਦੇਣਾ, ਤੁਸੀਂ ਕਰਾ ਹੀ ਦਿਓ ਟਿਕਟਾਂ ਫਿਰ। ਤੁਸੀਂ ਚੱਲੋ, ਮੈਂ ਤੁਹਾਨੂੰ ਸੈਂਡ ਕਰ ਦੇਣਾ, ਮੈਂ ਪਿੰਡ ਹੀ ਹੈਗਾ, ਮੈਂ ਕੰਮ ਪੈ ਗਿਆ ਇੱਕ ਦੋ।
ਹੁਣ ਦੇਖਦੇ ਆ ਮੰਤਰੀ ਸਾਹਿਬ ਐਕਸ਼ਨ ਲੈਂਦੇ ਨੇ ਜਾਂ ਮੰਤਰੀ ਸਾਹਿਬ ਅੱਖਾਂ ਮੂੰਦ ਕੇ ਤੇ ਇਹਨੂੰ ਵੀ ਟਾਲ ਮਟੋਲ ਕਰਨਗੇ।
ਠੀਕ ਹੈ।